ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਫਿਰ ਤੋਂ ਸਵਾਗਤ ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਯਾਰ ਆਪਣਾ ਹੋਣ ਜਾ ਰਿਹਾ ਹੈਗਾ ਮੇਨਲੀ, ਮਤਲਬ ਆਪਣੇ ਮਾਮਾ ਮਾਮੀ ਜੀ ਰਹਿੰਦੇ ਨੇ ਇੱਥੇ, ਤੇ ਉਹਨਾਂ ਦਾ ਨਾ ਯਾਰ ਡੌਗੀ ਰੱਖਿਆ ਹੋਇਆ ਜਰਮਨ, ਤੇ ਉਹ ਮਤਲਬ ਥੋੜਾ ਜਿਹਾ ਹੁਣ ਬੁੜਾ ਹੋ ਗਿਆ ਹਨਾ, ਤੇ ਮਤਲਬ ਉਹਦੀ ਉਮਰ ਵੀ ਹੋ ਗਈ 12-13 ਸਾਲ। ਤੇ ਯਾਰ ਉਹਦੇ ਮਤਲਬ ਪਹਿਲਾਂ ਤਾਂ ਖੁਰਕ ਦੀ ਸਮੱਸਿਆ ਸੀਗੀ, ਉਹਦੇ ਵੀ ਟੀਕੇ ਟੂਕੇ ਅਸੀਂ ਲਵਾਤੇ ਸੀਗੇ। ਹੁਣ ਉਹਦੀ ਨਾ ਕੰਨਾਂ ਦੀ ਪ੍ਰੋਬਲਮ ਹੋ ਰਹੀ ਹੈਗੀ, ਕੰਨਾਂ ਕੋਈ ਪਤਾ ਨਹੀਂ ਜ਼ਖਮ ਕਰ ਰੱਖੇ ਨੇ, ਕੰਨ ਖਰਾਬ ਹੋ ਰਹੇ ਨੇ। ਤੇ ਹੁਣ ਡਾਕਟਰ ਕੋਲੇ ਜਾਂਦੇ ਹੈਗੇ, ਡਾਕਟਰ ਆਪਦਾ ਕੋਈ ਬੰਦਾ ਭੇਜੂਗਾ, ਠੀਕ ਆ, ਤੇ ਉਹ ਲੈ ਕੇ ਫਿਰ ਮਾਮੀ ਜੀ ਦੇ ਘਰੇ ਆਉਂਦੇ ਹੈਗੇ ਤੇ ਉਹਦੇ ਲਵਾਉਂਦੇ ਆ ਦਵਾਈ ਦਵਾਈ, ਟੀਕੇ ਟੂਕੇ, ਕੀ ਪ੍ਰੋਸੀਜਰ ਹੈਗਾ, ਠੀਕ ਆ, ਕਰਦੇ ਹੈਗੇ। ਯਾਰ ਕਿਣਮਿਣ ਜੀ ਹੋ ਰਹੀ ਹੈ, ਕਦੇ ਹਟ ਜਾਂਦੀ ਹੈ, ਕਦੇ ਫੇਰ ਲੱਗ ਜਾਂਦੀ ਹੈਗੀ। ਇਹਤੇ ਚੱਲਣਾ। ਅੱਛਾ, ਚੱਲੀਏ, ਚਲੋ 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 ਚਲੋ, ਪੇਟ ਦੇ ਗੇਟ। ਤੇ ਲੋ ਵੀ ਮਿੱਤਰੋ, ਆ ਗਏ ਸੀਗੇ ਮਾਮਾ ਮਾਮੀ ਜੀ ਦੇ ਘਰੇ, ਠੀਕ ਹੈ। ਤੇ ਉਹ ਮਤਲਬ ਡੌਗੀ ਨੂੰ ਫੜਦੇ ਹੈਗੇ ਤੇ ਬੰਦ ਕਰ ਦਿਓ, ਕਿਤੇ ਆ ਜੇ ਬਾਹਰ। ਤੇ ਬਾਕੀ ਇੱਕ ਵਾਰੀ ਸੰਗਲੀ ਸੁੰਗਲੀ ਪਾ ਲਈਏ, ਠੀਕ ਹੈ। ਤੇ ਫਿਰ ਆ ਬਾਈ ਆਇਆ ਆਪਣਾ ਤੇ ਟੀਕਾ ਲਾਊਗਾ। ਤੇ ਬਾਕੀ ਆਪਾਂ ਸੰਗਲੀ ਸੁੰਗਲੀ ਫੜ ਕੇ ਦੇਖਦੇ ਆਂਗੇ ਕੀ ਸਿਸਟਮ ਹੈਗਾ ਤੇ ਲਾਉਨੇ ਆ ਟੀਕਾ। ਹੋਰ ਖਿੱਚਾਂਗੇ।
ਚਾਦਰ ਜੀ ਕਰ ਮੂਹਰੇ।
ਨਾ ਨਾ, ਬਸ ਤੂੰ ਆਹ ਲੱਤ ਹੀ ਫੜ ਲੈ ਇਹਦੀ। ਖਿੱਚ ਲੈ ਜੋਤ, ਮਾੜਾ ਜਿਹਾ ਖਿੱਚ, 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 ਲੱਤ ਖਿੱਚ।
ਹੋਰ?
ਫੜ ਲੈ, ਖਿੱਚ ਲੈ ਲੱਤ। ਚੱਲ ਲਾ ਵੀਰੇ, ਲਾ, ਲਾ, ਲਾ ਬੇਟੇ।
ਛਿੱਕਲੀ ਚੜਾ ਲਈ? ਫਿਰ ਕੰਨ ਸਾਫ਼ ਕਿਵੇਂ ਹੋਣ?
ਕੰਨ ਉੱਥੇ ਜਾ ਕੇ ਕਰਵਾ ਲਿਆਵਾਂਗੇ, ਘਰੇ ਨਹੀਂ ਆਪਾਂ ਕੋਲ। ਹੈਂ?
ਉੱਥੇ ਵੀ ਛਿੱਕਲੀ ਤਾਂ ਲਾਉਣੀ ਪਊ।
ਚਲੋ ਲੱਤ ਖਿੱਚ ਲੈ, ਹੋਰ ਖਿੱਚ, ਖਿੱਚ, ਖਿੱਚ। ਮਾਸ ਮਾਸ ਫੜਨਾ ਨਾ, ਮਾਸ ਫੜ ਕੇ ਲਾਉਣਾ, ਮਾਸ ਫੜਨਾ ਗਾ।
ਮੂੰਹ ਉਧਰ ਐ ਡਰਨਾ ਤੈਨੂੰ। ਐ ਉਧਰ ਤੇ ਕੁਛ ਨਹੀਂ ਕਰਨਾ।
ਬਸ ਲੱਗ ਚੱਲ। ਆ ਇਹਦੇ ਕੰਨ ਦੇ ਹੱਥ ਤਾਂ ਨਹੀਂ ਲਾਉਣਾ।
ਤੇ ਯਾਰ ਮੀਂਹ ਚ ਆਉਂਦੇ ਆਉਂਦੇ ਭਿੱਜ ਗਏ, ਹੁਣ ਵੀ ਮੀਂਹ 'ਚ ਹੀ ਖੜੇ ਆਂਗੇ, ਕਿਉਂਕਿ ਪੈਰ ਧੋ ਲਈਏ ਯਾਰ, ਕਿਉਂਕਿ ਗੰਦੇ ਪਾਣੀ ਦੇ ਛੱਟੇ ਬੜੇ ਪਏ ਨੇਗੇ। ਤੇ ਪੈਰ ਧੋ ਲਈਏ ਫੇਰ। ਵੈਸੇ ਤਾਂ ਅਸੀਂ ਅੰਦਰ ਇੱਕ ਵਾਰੀ ਜਾ ਆਏ, ਲੇਕਿਨ ਪੈਰ ਧੋਣ ਫੇਰ ਆਏ ਆ। ਯਾਦ ਆ ਗਿਆ ਸਾਨੂੰ ਕਿ ਪੈਰ ਵੀ ਭਾਈ ਧੋਣੇ ਨੇ, ਬਹੁਤ ਗੰਦੇ ਪਾਣੀ 'ਚ ਪੈਰ ਵੱਜੇ ਆ। ਕਿਉਂਕਿ ਯਾਰ ਸਾਡੇ ਮਾਨਸਾ ਦਾ ਹਾਲ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ, ਕਿਉਂਕਿ ਯਾਰ ਸਾਡੇ ਪਹਿਲੀ ਪਾਣੀ ਬਥੇਰਾ ਖੜਾ ਹੁੰਦਾ ਹੈਗਾ ਸੀਵਰੇਜ ਦਾ, ਤੇ ਉੱਤੋਂ ਮੀਂਹ ਪੈ ਗਿਆ ਤਾਂ ਬਸ ਬੱਲੇ ਬੱਲੇ ਹੋ ਜਾਂਦੀ ਹੈਗੀ। ਆਪਣਾ ਮਾਈਕਲ ਸਿੰਘ ਇੱਧਰ ਕੋਈ ਪੰਛੀ ਨਹੀਂ ਬੈਠਣ ਦੇ ਰਿਹਾ ਯਾਰ ਮੀਂਹ ਦੇ ਵਿੱਚ। ਉਹ ਵਿਚਾਰੇ ਉਹ ਲੱਭ ਰਹੇ ਨੇ ਕੋਈ ਥਾਂ ਕਿ ਮੀਂਹ ਤੋਂ ਬਚ ਸਕੀਏ, ਇਹ ਇੱਥੇ ਭੌਂਕਣ ਲੱਗ ਜਾਂਦਾ, ਉਹਨਾਂ ਨੂੰ ਬੈਠਣ ਨਹੀਂ ਦਿੰਦਾ। ਤੇ ਲੋ ਵੀ ਮਿੱਤਰੋ, ਮੀਂਹ ਰੁਕ ਗਿਆ ਸੀਗਾ ਤੇ ਹੁਣ ਮਾਈਕਲ ਨੂੰ ਸੈਰ ਕਰਾਉਣ ਆਏ ਆਂਗੇ, ਠੀਕ ਆ। ਤੇ ਦੁੱਧ ਫੜ ਲਿਆਏ ਸੀਗੇ ਮੋਟਰਸਾਈਕਲ ਤੇ ਜਦੋਂ ਆ ਰਹੇ ਸੀਗੇ ਮੀਂਹ 'ਚ ਹੀ, ਤੇ ਹੁਣ ਸੈਰ ਕਰਾਈਏ ਮਾਈਕਲ ਨੂੰ। ਤੇ ਲੋ ਜੀ, ਆਪਾਂ ਜਿਹੜੀ ਦਵਾਈ ਲਿਆਏ ਸੀਗੇ ਹਨਾ ਫਿਸ਼ਰ ਦੀ, ਮਤਲਬ ਜਿਹੜਾ ਉਹਨਾਂ ਦਾ ਡੌਗੀ ਹੈਗਾ, ਉਹ ਨਾ ਯਾਰ ਮੀਂਹ ਤੇਜ਼ ਹੋ ਗਿਆ ਸੀਗਾ ਤੇ ਆਪਾਂ ਨਾ ਘਰੀ ਲਿਆਏ ਦਵਾਈ, ਤੇ ਹੁਣ ਮੀਂਹ ਰੁਕ ਗਿਆ ਤੇ ਹੁਣ ਆਪਾਂ ਮਾਮਾ ਜੀ ਮਾਮੀ ਨੂੰ ਫੜਾ ਆਉਂਦੇ ਹਾਂ ਦਵਾਈ ਤੇ ਦੇ ਦੇਣਗੇ ਫਿਸ਼ਰ ਨੂੰ, ਠੀਕ ਆ। ਤੇ ਬਾਕੀ ਚੱਲਦੇ ਹਾਂ ਹੁਣ, ਮੀਂਹ ਤਾਂ ਹਟ ਗਿਆ। ਮਤਲਬ ਥੋੜੀ ਬਹੁਤੀ ਕਿਣਮਿਣ ਜੀ ਹੋ ਰਹੀ ਹੈਗੀ, ਲੇਕਿਨ ਚੱਲ ਇੰਨੀ ਕੁ ਤਾਂ ਕੀ ਹੁੰਦੀ ਹੈ, ਚੱਲ ਵੜਦੇ ਹਾਂ। ਤੇ ਲੋ ਵੀ ਮਿੱਤਰੋ, ਡੈਡੀ ਆਏ ਸੀਗੇ ਤੇ ਟੈਸ਼ੀ ਆ ਗਿਆ ਹਨਾ, ਤੇ ਨਾਲ ਇਹਦਾ ਨਾਮ ਹੈਗਾ ਮੋਟੋ। ਤੇ ਨਹੀਂ ਨਹੀਂ, ਇੱਧਰ ਉੱਧਰ ਕਿਤੇ ਹੋਣਾ। ਤੇ ਆਹ ਸੀ ਆਪਣੀ ਮੋਟੋ। ਤੇ ਮੋਟੋ ਜਦੋਂ ਆਉਂਦੀ ਹੈਗੀ, ਇਹ ਖਾਣ ਵਾਸਤੇ ਕੁਝ ਮੰਗਦੀ ਹੈਗੀ। ਟੈਸ਼ੀ ਵੀ ਆ ਗਿਆ ਨਾਲ। ਤੇ ਲੋ ਵੀ ਮਿੱਤਰੋ, ਡੈਡੀ ਆਪਣਾ ਗੱਡੀ ਤੇ ਨਾ ਆਲੂ experiment ਕਰ ਰਹੇ ਨੇ। ਉਹ ਦਿਖਾਉਂਦੇ ਨਹੀਂ ਹੁੰਦੇ ਵੀਡੀਓ ਦੇ ਵਿੱਚ, ਜਿਵੇਂ ਜੇ ਆਪਾਂ ਆਲੂ ਲਾ ਦਈਏ ਹਨਾ, ਜਿਹੜੇ ਛਿੱਟੇ ਹੁੰਦੇ ਨੇ, ਜਿਵੇਂ ਮੀਂਹ ਦੇ ਜਾਂ ਪਾਣੀ ਦੇ ਕੋਈ ਵੀ ਲਾ ਲਓ ਹਨਾ ਛਿੱਟੇ, ਉਹ ਖੜਦੇ ਨਹੀਂਗੇ ਸ਼ੀਸ਼ੇ ਤੇ, ਉਹਦੀ ਸਲਿੱਪ ਹੋ ਜਾਂਦੇ ਆ। ਤੇ ਆਪਾਂ experiment ਵੀ ਕਰਕੇ ਦੇਖਾਂਗੇ। ਇੱਕ ਤਾਂ ਆਹ ਵਾਲੇ ਸ਼ੀਸ਼ੇ ਤੇ ਲਾਇਆ ਵਾ ਆਪਾਂ ਨੇ, ਤੇ ਇੱਕ ਆ ਸਾਈਡ ਮਿਰਰ ਤੇ ਵੀ ਲਾਇਆ ਭਾਈ, ਕਿ ਉਧਰ ਵਾਲੇ ਤੇ ਲਾਤਾ? ਉਧਰ ਵਾਲੇ ਤੇ ਲਾਤਾ, ਇੱਧਰ ਵਾਲੇ ਤੇ ਲਾਉਣਾ ਹਲੇ। ਤੇ ਬਾਕੀ ਚਲੋ ਦੇਖਦੇ ਆ ਬਾਅਦ ਚੋਂ ਕਿੱਦਾਂ ਬਣਦਾ। ਤੇ ਬਾਕੀ ਯਾਰ ਮੀਂਹ ਹਲੇ ਵੀ ਪੈ ਰਿਹਾ ਹੈਗਾ, ਬਿਜਲੀ ਲਸ਼ਕ ਰਹੀ ਆ, ਦੇਖੋ, ਦੇਖ ਹੀ ਲਿਆ ਹੋਣਾ ਤੁਸੀਂ। ਤੇ ਬਾਕੀ ਮੀਂਹ ਯਾਰ ਦੇਖੋ ਇੰਨਾ ਪੈ ਰਿਹਾ, ਮਾਨਸਾ ਪਹਿਲਾਂ ਹੀ ਸਾਡਾ ਡੁੱਬਿਆ ਹੋਇਆ ਹੈਗਾ ਤੇ ਮੀਂਹ ਉਤੋਂ ਰੁਕਣ ਦਾ ਨਾਮ ਨਹੀਂ ਲੈ ਰਿਹਾ, ਠੀਕ ਆ। ਮੌਸਮ ਤਾਂ ਠੰਡਾ ਹੋ ਰਿਹਾ, ਲੇਕਿਨ ਚਿੱਕੜ ਹੀ ਚਿੱਕੜ ਹੋ ਰਿਹਾ ਹੈਗਾ ਸਾਰੇ ਕਿਤੇ, ਠੀਕ ਆ। ਤੇ ਪਾਣੀ ਖੜ ਰਿਹਾ ਹੈਗਾ ਜਗ੍ਹਾ ਜਗ੍ਹਾ ਤੇ। ਤੇ ਅੱਜ ਅਸੀਂ ਬਹੁਤ ਔਖੇ ਗਏ ਹੈਗੇ ਡਾਕਟਰ ਕੋਲੇ ਵੀ ਜਦੋਂ ਗਏ ਹੈਗੇ, ਪਾਣੀ ਚੋਂ ਲੰਘ ਲੰਘ ਕੇ। ਤੇ ਬਾਕੀ ਚਲੋ ਕੋਈ ਨਹੀਂ, ਮੌਸਮ ਕੁਦਰਤ ਹੈ ਇਹ, ਠੀਕ ਆ, ਕੁਦਰਤ ਦੇ ਰੰਗ ਦੇਖਣੇ ਪੈਂਦੇ ਨੇ। ਤੇ ਬਾਕੀ ਬੜੇ ਮੰਮੀ ਆ ਗਈ ਆ ਬਾਹਰ। ਕਿਵੇਂ ਆ ਬੜੇ ਮੰਮੀ?
ਕਿਵੇਂ ਆ? ਠੀਕ ਆ? ਹੱਥ ਚੱਕ ਦੇ ਐ, ਐ ਹੱਥ ਚੱਕ ਦੇ। ਹਾਂ, ਠੀਕ ਆ, ਓਕੇ। ਉਹ ਵੀ ਮਿੱਤਰੋ, ਆਲੂ experiment ਜਿਹੜਾ ਆਪਾਂ ਕੀਤਾ ਸੀ, ਹੁਣ ਟੈਸਟ ਕਰਨ ਲੱਗਿਆਂਗੇ, ਪਾਣੀ ਪਾਉਣ ਲੱਗਿਆਂਗੇ। ਇੱਥੋਂ ਦੇਖਦੇ ਆ ਪਾਣੀ ਖੜਦਾਗਾ ਕਿ ਨਾ। ਇਹ ਓ ਖੜਿਆ ਨਹੀਂ ਓਏ, ਕਾਮਯਾਬ ਰਿਹਾ ਆਪਣਾ experiment. ਆਹ ਦੇਖੋ, ਇੱਕ ਵੀ ਛਿੱਟਾ ਨਹੀਂ ਹੈਗਾ ਬੂੰਦ ਦਾ। ਆ ਮਾੜਾ ਮੋਟਾ ਟਾਵਾਂ ਟੱਲਾ ਰਹਿ ਗਿਆ ਹੋਊਗਾ, ਇਹ ਪਤਾ ਕੋਈ ਚੀਜ਼ ਲੱਗੀ ਹੋਈ ਆ, ਪਰ ਇਹ ਦੇਖੋ ਛਿੱਟਾ ਬੂੰਦ ਕੋਈ ਵੀ ਨਹੀਂ ਰਹੀ ਯਾਰ। experiment ਆਪਣਾ ਹੋ ਗਿਆ ਸਕਸੈਸਫੁਲ। ਤੇ ਇੱਕ ਲਾਈਕ ਕਰ ਦਿਓ, ਠੀਕ ਆ, ਆਪਣੇ experiment ਦੇ ਨਾਂ ਤੇ। ਤੇ ਬਾਕੀ ਚਲੋ ਚੱਲਦੇ ਆ।
ਤੂੰ ਮੈਨੂੰ ਟੈਗ ਕੀਤਾ ਸੀਗਾ?
ਹੈਂ?
ਟੈਗ ਕੀਤਾ ਸੀ ਮੈਨੂੰ?
ਕਾਚ ਇੰਸਟਾਗ੍ਰਾਮ ਤੇ ਨਾ ਲਾਈਕ ਕੀਤੀ ਹੈ, ਤੇਰੀ ਕਮੈਂਟ ਲਾਈਕ ਕੀਤਾ ਸੀ। ਚਲੋ ਚੱਲਦੇ ਆ ਅੰਦਰ।
ਆਪਣਾ ਨਾ ਮਾਈਕਲ ਬਾਹਰ ਜਦੋਂ ਗੇਟ ਤੇ ਹੁੰਦਾਗਾ ਹਨਾ, ਭੌਂਕਦਾ ਰਹਿੰਦਾਗਾ, ਇਹ ਚਿੱਚੜ ਲਵਾ ਲੈਂਦਾਗਾ। ਤੇ ਇਹਦੇ ਹੁਣ ਚਿੱਚੜ ਦੇਖਦੇ ਆ, ਕੱਢਦੇ ਆਂਗੇ ਚਿੱਚੜ। ਤੇ ਚਿੱਚੜਾਂ ਦਾ ਵੀ ਇਹਨੂੰ ਪਤਾ ਪੂਰਾ। ਤੇ ਇਹ ਆ ਜਾ ਮਾਈਕਲ, ਚਿੱਚੜ ਕੱਢੀਏ, ਫਿਰ ਉਹਦੀ ਆਰਾਮ ਨਾਲ ਪੈ ਜਾਊਗਾ ਕਿ ਲੋ ਵੀ ਕੱਢ ਦਿਓ ਚਿੱਚੜ ਮੇਰੇ, ਠੀਕ ਹੈ। ਤੇ ਬਾਕੀ ਚਲੋ ਕੱਢਦੇ ਆਂਗੇ।
ਤੇ ਲੋ ਵੀ ਮਿੱਤਰੋ, ਅੱਜ ਦਾ ਵਲੌਗ ਇੰਨਾ ਹੀ, ਠੀਕ ਆ। ਤੇ ਕਿੱਦਾਂ ਦਾ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿੰਨਾ ਵੀਰਾਂ ਭਰਾਵਾਂ ਭੈਣਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਆ ਅਗਲੇ ਘੈਂਟ ਜੇ ਵਲੌਗ ਦੇ ਵਿੱਚ। ਧੰਨਵਾਦ ਜੀ ਵਲੌਗ ਦੇਖਣ ਲਈ, ਬਾਏ।